ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਤੁਹਾਨੂੰ ਇੱਕ ਨਵੀਂ ਖਬਰ ਦੇਣ ਲੱਗਿਆਂਗਾ ਕਿ ਜਿਸ ਪੁਲਿਸ ਵਾਲੇ ਨੇ ਜਿਸ ਨੇ ਗੋਲੀ ਚਲਾਈ ਆ, ਉਹਦੀ ਪਹਿਚਾਨ ਹੋ ਗਈ ਹੈ। ਉਹਦਾ ਪਤਾ ਲੱਗ ਗਿਆ ਕਿ ਉਹ ਨੌਜਵਾਨ ਕੌਣ ਸੀ ਹਰਿਆਣੇ ਵੱਲੋਂ ਜਿਹਨੇ ਗੋਲੀ ਚਲਾ ਕੇ ਸਾਡਾ ਸੁਭਕਰਨ ਸਿੰਘ ਨੂੰ ਸ਼ਹੀਦ ਕੀਤਾਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਪਹਿਲਾਂ ਤੁਸੀਂ ਇਹ ਕਾਕਾ ਕੋਟੜੇ ਦੀ ਇੱਕ ਸਟੇਟਮੈਂਟ ਸੁਣੋ।
ਜਿਹੜਾ ਚਲਾਇਆ ਗਿਆ ਉਹ ਸਾਰਾ ਕੁਝ ਸਰਕਾਰ ਨੇ ਮਿਲਿਆ ਹੋਇਆ। ਹੁਣ ਤਾਂ ਉਹ ਮੈਨੂੰ ਲੱਗਦਾ ਜਿਹੜਾ ਗੋਲੀ ਚੱਲੀ ਹੈ, ਹੁਣ ਇੱਥੋਂ ਤੱਕ ਆ ਰਿਹਾ, ਉਹਦੀ ਪੂਰੀ ਪੜਤਾਲ ਤਾਂ ਨਹੀਂ ਹੋਈ, ਨਾ ਉਹਦੀ ਚਰਚਾ ਚ ਆ ਰਿਹਾ ਹੈ ਕਿ ਉਹ ਪਹਿਲਾਂ ਫੌਜ 'ਚ ਭਰਤੀ ਸੀਗਾ, ਜਿਹੜੇ ਨੇ ਗੋਲੀ ਹੁਣ ਪੁਲਿਸ 'ਚ ਭਰਤੀ ਹੈ। ਮੈਨੂੰ ਲੱਗਦਾ ਜੀਂਦ ਜ਼ਿਲ੍ਹੇ ਨਾਲ ਸੰਬੰਧਿਤ ਆ ਉਹ ਬੰਦਾ ਜਿਹਨੇ ਨੇ ਗੋਲੀ ਚਲਾਈ ਹੈ।
ਵੀ ਤੁਹਾਨੂੰ ਅਹ, ਮਤਲਬ ਪਤਾ ਲੱਗ ਰਿਹਾ ਤੇ
ਜੇ ਉਹਦੀ ਹਾਂ, ਉਹਦੀ ਜਿਹੜੀ ਮੈਨੂੰ ਘਾਟ ਨੂੰ ਜਿੰਨੀ ਇੰਟਰਵਿਊ ਆਈ ਆ, ਉਹ ਦੋ ਦਿਨਾਂ ਦੇ ਵਿੱਚ ਉਹਦੀ ਫੋਟੋ ਵੀ ਸਾਹਮਣੇ ਆ ਲਿਆ ਦੇਂਗੇ, ਆ ਜੂਗੀ ਸਾਹਮਣੇ।
ਵੀ ਅਭਿਮਨਿਊ ਕੋਹਾੜ ਉਹਨਾਂ ਨੂੰ ਥੋੜੀ ਥੋੜੀ ਜਥੇਬੰਦੀ ਇਹ ਗੱਲ ਦੇ ਲੱਗੀ ਹੋਈ ਆ।
ਉਸ ਲੜਕੇ ਦਾ ਪਤਾ ਲੱਗ ਚੁੱਕਿਆ ਗਾ ਜਿਸ ਨੇ ਗੋਲੀ ਚਲਾਈ ਹੈ। ਉਹ ਪਹਿਲਾਂ ਫੌਜ ਦੇ ਵਿੱਚ ਭਰਤੀ ਸੀਗਾ ਤੇ ਹੁਣ ਉਹ ਪੁਲਿਸ ਦੇ ਵਿੱਚ ਭਰਤੀ ਹੈ। ਤੇ ਖਾਲਸਾ ਜੀ, ਉਹਦਾ ਉਹਦੀ ਪਟਿਆਲੇ ਰਿਸ਼ਤੇਦਾਰੀ ਹੈ ਤੇ ਉਹ ਜੀਂਦ ਦੇ ਨਾਲ ਸੰਬੰਧਿਤ ਹੈਗਾ। ਦੋ ਦਿਨਾਂ ਦੇ ਵਿੱਚ ਵਿੱਚ ਕਿਸਾਨ ਆਗੂ ਕਾਕਾ ਕੋਟੜਾ ਕਹਿ ਰਹੇ ਨੇਗੇ ਕਿ ਉਹਨਾਂ ਦੀ ਜਿਹੜੀ ਤਸਵੀਰ ਹੈ ਉਹ ਵੀ ਸਾਹਮਣੇ ਆ ਜਾਵੇਗੀ, ਯਾਨੀ ਕਿ ਉਹ ਗੱਲ ਸਾਬਤ ਹੋ ਚੁੱਕੀ ਹੈਗੀ ਕਿ ਗੋਲੀ ਕਿਸ ਨੇ ਚਲਾਈ ਹੈ ਤੇ ਹੁਣ ਕਿਹਦੇ ਕਹਿਣ ਤੇ ਚਲਾਈ ਹੈ, ਇਹ ਤਾਂ ਆਊਗਾ ਇਨਕੁਆਰੀ ਤੋਂ ਬਾਅਦ ਪਤਾ, ਲੇਕਿਨ ਗੋਲੀ ਕਿਸ ਨੇ ਚਲਾਈ ਹੈ, ਉਹਦੀ ਪਟਿਆਲੇ ਰਿਸ਼ਤੇਦਾਰੀ ਹੈ, ਜੀਂਦ ਦਾ ਰਹਿਣ ਵਾਲਾ ਹੈ, ਜੀਂਦ ਜ਼ਿਲ੍ਹੇ ਦਾ, ਤੇ ਪਹਿਲਾਂ ਫੌਜ ਦੇ ਵਿੱਚ ਭਰਤੀ ਸੀਗਾ ਤੇ ਹੁਣ ਉਹ ਪੁਲਿਸ ਦੇ ਵਿੱਚ ਇਸ ਸਮੇਂ ਹੈਗਾ। ਸੋ ਦੋਸਤੋ, ਕਾਫੀ ਗੱਲਾਂ ਨੇ ਜਿਹੜੀਆਂ ਖੁੱਲ੍ਹ ਕੇ ਸਾਹਮਣੇ ਆ ਰਹੀਆਂ ਨੇਗੀਆਂ, ਲੇਕਿਨ ਹੁਣ ਸਵਾਲ ਪੈਦਾ ਇਹ ਹੁੰਦਾਗਾ ਕਿ ਪੁਲਿਸ ਪਰਚਾ ਦਰਜ ਕਰ ਕਿਉਂ ਨਹੀਂ ਰਹੀ। ਉਹਦੇ ਲਈ ਜਿਹੜਾ ਕਿਹਾ ਜਾ ਰਿਹਾਗਾ, ਇਹੀ ਕਾਕਾ ਕੋਟੜੇ ਦਾ ਜਿਹੜਾ ਬਿਆਨ ਹੈ, ਉਹ ਕਹਿ ਰਿਹਾਗਾ ਕਿ ਪੰਜਾਬ ਪੁਲਿਸ ਦੇ ਅਫਸਰ ਸਾਨੂੰ ਕਹਿ ਰਹੇ ਨੇ ਕਿ ਅਗਰ ਅਸੀਂ ਪਰਚਾ ਦਰਜ ਕੀਤਾ ਤਾਂ ਹਰਿਆਣੇ ਵਾਲੇ ਪਾਸੋਂ ਸਾਡੇ ਤੇ ਬਹੁਤ ਪਰਚੇ ਦਰਜ ਹੋ ਜਾਣਗੇ। ਤੇ ਨਾਲ ਦੀ ਨਾਲ ਇਹ ਵੀ ਕਿਹਾ ਜਾ ਰਿਹਾਗਾ ਕਿ ਅਗਰ ਅਸੀਂ ਕੋਈ ਕਾਰਵਾਈ ਕੀਤੀ ਤਾਂ ਸਾਡੇ ਹੀ ਮੁੰਡੇ ਫਸਣਗੇ, ਸਾਡੇ ਬੰਦੇ ਹੀ ਫਸਣਗੇ। ਕਹਿਣ ਦਾ ਭਾਵ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਖਤਰਾ ਹੈਗਾ ਕਿ ਪੰਜਾਬ ਪੁਲਿਸ ਦੇ ਬੰਦੇ ਨੇ ਜਿਹੜੇ ਸਿਪਾਹੀ ਜਾਂ ਜੋ ਵੀ ਮੁਲਾਜ਼ਮ ਨੇ ਉਹ ਨਾ ਕਿਤੇ ਫਸ ਜਾਣ। ਲੇਕਿਨ ਜੋ ਪੇਚ ਫਸਿਆ ਹੋਇਆਗਾ ਉਹ ਪੇਚ ਹਰਿਆਣੇ ਤੇ ਪੰਜਾਬ ਪੁਲਿਸ ਦੇ ਦਰਮਿਆਨ ਤਾਂ ਜਿਹੜਾ ਹੈਗਾ ਹੀ ਹੈਗਾ, ਲੇਕਿਨ ਪ੍ਰੈਸ਼ਰ ਹੈ ਜਿਹੜਾ ਉਹ ਗ੍ਰਹਿ ਵਿਭਾਗ ਕੇਂਦਰ ਵੱਲੋਂ ਪ੍ਰੈਸ਼ਰ ਪੈ ਰਿਹਾਗਾ, ਕਿਉਂਕਿ ਇੱਕ ਬਹੁਤ ਵੱਡੀ ਗੱਲ ਹੋਰ ਉਹਨਾਂ ਨੇ ਖੁੱਲ੍ਹ ਕੇ ਕਹੀ ਹੈ ਕਿ ਜਿਹੜੇ ਇੱਕ DSP ਦੀ ਆਪਾਂ ਨੇ ਖਬਰ ਸੁਣੀ ਸੀ ਕਿ ਅਟੈਕ ਹੋ ਕੇ ਇੱਕ DSP ਦੀ ਡੈਥ ਹੋਈ ਹੈ। ਉਹਨਾਂ ਦਾ ਕਹਿਣਾ ਹੈਗਾ ਕਿ ਅਫਸਰ ਸਾਨੂੰ ਕਹਿ ਰਹੇ ਨੇ ਕਿ ਸਾਡੇ DSP ਦੀ ਇੱਕ ਸਾਡੇ DSP ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ। ਦੋਸਤੋ, ਬਹੁਤ ਵੱਡਾ ਬਿਆਨ ਹੈ ਕਿ ਸਾਡੇ DSP ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ। ਇਹਦੇ ਲਈ ਉਹਨਾਂ ਨੇ ਕਿਹਾਗਾ ਕਿ ਅਸੀਂ ਕਿਹਾਗਾ ਉਹਨਾਂ ਨੂੰ ਕਿ ਅਗਰ ਤੁਸੀਂ ਸਾਡੇ ਲੜਕੇ ਦੀ ਤਾਂ ਫਿਰ ਦੂਰ ਦੀ ਗੱਲ ਹੈ, ਅਗਰ ਤੁਸੀਂ ਆਪਦੇ DSP ਦੀ ਖਾਤਰ ਵੀ ਸਟੈਂਡ ਨਹੀਂ ਲੈ ਰਹੇ ਤੇ ਫਿਰ ਤਾਂ ਇਦੂੰ ਨੇਰਗਰਦੀ ਕੀ ਹੋ ਸਕਦੀ ਆ, ਕਿਉਂਕਿ ਇੱਕ DSP ਅਗਰ ਗੋਲੀ ਲੱਗਣ ਦੇ ਨਾਲ ਮਤਲਬ ਉੱਥੇ ਉਹਦੀ ਮੌਤ ਹੋਈ ਆ ਤੇ ਲੇਕਿਨ ਉਹ ਇਹ ਕਹਿਣ ਇਹ ਵੀ ਦੱਸ ਨਹੀਂ ਰਹੇ ਤੇ ਕਹਿ ਰਹੇ ਨੇ ਕਿ ਅਟੈਕ ਦੇ ਨਾਲ ਮੌਤ ਹੋ ਗਈ। ਉਹਨਾਂ ਦਾ ਕਹਿਣਾ ਹੈਗਾ ਕਿ ਸਾਨੂੰ ਇਹ ਗੱਲ ਅਫਸਰਾਂ ਨੇ ਕਹੀ ਹੈਗੀ ਕਿ DSP ਦੀ ਮੌਤ ਗੋਲੀ ਲੱਗਣ ਦੇ ਨਾਲ ਹੋਈ ਹੈ। ਇਹ ਤਾਂ ਬਹੁਤ ਵੱਡਾ ਬਿਆਨ ਹੈਗਾ, ਕਿਉਂਕਿ DSP ਅਗਰ ਹਰਿਆਣੇ ਦੇ ਮੁਲਾਜ਼ਮਾਂ ਦੀ ਗੋਲੀ ਦੇ ਨਾਲ ਮਤਲਬ ਮਰ ਗਿਆ, ਮੌਤ ਹੋ ਗਈ ਹੈ, ਤੇ ਇਹਦੇ ਲਈ ਪੰਜਾਬ ਪੁਲਿਸ ਛੁਪਾ ਕਿਉਂ ਰਹੀ ਹੈ ਇਸ ਗੱਲ ਨੂੰ? ਕਿਉਂ ਇਸ ਗੱਲ ਨੂੰ ਓਪਨਲੀ ਕਿਹਾ ਕਿਉਂ ਨਹੀਂ ਜਾ ਰਿਹਾ ਕਿ ਹਰਿਆਣੇ ਦੀ ਪੁਲਿਸ ਦੀ ਗੋਲੀ ਦੇ ਨਾਲ ਸਾਡਾ ਇੱਕ DSP ਮਾਰਿਆ ਗਿਆ? ਸੋ ਦੋਸਤੋ, ਇਹ ਜਿਹੜਾ ਬਿਆਨ ਹੈ ਇਹ ਤੁਹਾਨੂੰ ਮੈਂ ਸੁਣਾਉਣਾ, ਇਹ ਬਿਆਨ ਨੂੰ ਧਿਆਨ ਨਾਲ ਸੁਣਿਓ ਜੀ।
DSP ਦੀ ਮੌਤ ਹੋ ਗਈ ਸਾਡੇ ਨਾਲ, ਅਸੀਂ ਤਾਂ ਤੁਹਾਡੇ ਨਾਲ ਆ।
ਜੀ।
ਆਪਣਾ ਪ੍ਰਸ਼ਾਸਨ ਕਹਿੰਦਾ ਪੰਜਾਬ ਵਾਲਾ ਸਾਨੂੰ ਕਿ ਅਸੀਂ ਤਾਂ ਤੁਹਾਡੇ ਨਾਲ ਆ, ਸਾਡਾ ਇੱਕ DSP ਦੀ ਮੌਤ ਹੋ ਗਈ।
ਜੀ ਹੂੰ
ਅਸੀਂ ਆਖਿਆ ਬਹੁਤ ਮਾੜੀ ਗੱਲ ਹੋਈ, ਜੇ ਕਿਸੇ ਮੁਲਾਜ਼ਮ ਦੀ ਜਾਂ ਕਿਸੇ ਕਿਸਾਨ ਦੀ ਬੱਚੇ ਤਾਂ ਸਾਡੇ ਆ, ਪਰ ਉਹਦੀ ਮੌਤ ਹੋਈ ਹੈ ਗੋਲੀ ਨਾਲ, ਤੁਸੀਂ ਉਹਦੀ ਮੌਤ ਬਣਾ ਰਹੇ ਹੋ, ਉਹਨੂੰ ਕਹਿੰਦੇ ਅਟੈਕ ਆਇਆ, ਉਹ ਤਾਂ ਜਿੰਮ 'ਚ ਜਾਂਦਾ ਸੀਗਾ।
ਜੀ।
ਯਾਰ ਇਹ ਤਾਂ ਕਲੀਅਰ ਕਰ ਦਿਓ, ਸਾਡੇ ਵਾਲੇ ਤਾਂ ਨਹੀਂ ਕਰਦੇ ਤੁਸੀਂ।
ਹਾਂ।
ਤੁਸੀਂ ਆਪਦੇ ਮੁਲਾਜ਼ਮ ਦੇ ਤਾਂ ਸਟੈਂਡ ਲੈ ਲਓ, ਤੁਸੀਂ ਉੱਥੋਂ ਵੀ ਪਿੱਛੇ ਹਟਦੇ ਹੋ। ਤਾਂ ਇਹ।
ਦੋਸਤੋ, ਸੁਣਿਆ ਤੁਸੀਂ, ਇਹ ਇਹ ਜਿਹੜਾ ਕਾਕਾ ਕੋਟੜਾ ਜੀ ਕਹਿ ਰਹੇ ਨੇਗੇ ਕਿ ਜਿਹੜੇ DSP ਦੀ ਜਿੰਮ ਦੇ ਵਿੱਚ ਕਿਹਾ ਗਿਆ ਸੀਗਾ ਕਿ ਜਿੰਮ ਦੇ ਵਿੱਚ ਅਟੈਕ ਹੋ ਕੇ ਮੌਤ ਹੋ ਗਈ ਹੈ, ਉਹਦੇ ਅਫਸਰਾਂ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਸਾਡੇ ਜਿਹੜੀ DSP ਦੀ ਮੌਤ ਹੋਈ ਆ ਉਹ ਗੋਲੀ ਲੱਗਣ ਦੇ ਨਾਲ ਮੌਤ ਹੋਈ ਆ। ਇਹਨਾਂ ਦਾ ਕਹਿਣਾ ਹੈਗਾ ਕਿ ਅਸੀਂ ਕਿਹਾ ਕਿ ਤੁਸੀਂ ਡਿਕਲੇਅਰ ਤਾਂ ਕਰ ਦਿਓ ਕਿ ਸਾਡੇ DSP ਦੀ ਗੋਲੀ ਲੱਗਣ ਦੇ ਨਾਲ ਮੌਤ ਹੋਈ ਆ, ਤੇ ਲੇਕਿਨ ਉਹ ਇਹ ਵੀ ਕਲੀਅਰ ਨਹੀਂ ਕਰ ਰਹੇ। ਸੋ ਦੋਸਤੋ, ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਇੱਕ ਬਹੁਤ ਵੱਡੀ ਖਬਰ ਹੈ। ਅਗਰ DSP ਦੀ ਮੌਤ ਗੋਲੀ ਲੱਗਣ ਦੇ ਨਾਲ ਹੋਈ ਹੈ ਤਾਂ ਉਹ ਗੱਲ ਕਲੀਅਰ ਕਿਉਂ ਨਹੀਂ ਕਰ ਰਹੇ? ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।